ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਪੰਜਾਬ ਦੇ ਵੱਖ-ਵੱਖ ਮਸਲਿਆਂ ਦੀ। ਇਸ ਵੇਲੇ ਜਿਹੜੀ ਆ ਉਹ ਚਰਚਾ ਚੱਲਣੀ ਸ਼ੁਰੂ ਹੋ ਗਈ ਕਿ SGPC ਦਾ ਜਿਹੜਾ ਜਨਰਲ ਇਜਲਾਸ ਆ, ਉਹ 3 ਨਵੰਬਰ ਨੂੰ ਰੱਖਿਆ ਗਿਆ ਤੇ ਉਸ ਇਜਲਾਸ ਦੇ ਵਿੱਚ ਕੌਣ ਅਗਲਾ ਪ੍ਰਧਾਨ ਬਣੇਗਾ, ਕੌਣ ਮੀਤ ਪ੍ਰਧਾਨ ਬਣੇਗਾ, ਕਾਰਜਕਾਰਨੀ ਕਿਸ ਕਿਸਮ ਦੀ ਬਣੇਗੀ, ਉਹਨੂੰ ਲੈ ਕੇ ਚਰਚਾ ਸ਼ੁਰੂ ਹੋ ਰਹੀ ਹੈ। ਤੇ ਉਸ ਦੇ ਨਾਲ ਹੀ ਜਿਹੜਾ ਅਕਾਲੀ ਦਲ ਪੁਨਰ ਸੁਰਜੀਤੀ ਹੈ, ਜਿਹਦੇ ਲੀਡਰ ਨੇ ਆਪਣੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਵੀ ਪਰ ਤੋਲਣੇ ਸ਼ੁਰੂ ਕੀਤੇ ਆ। ਉਹਨਾਂ ਨੇ ਆਪਣੇ ਨਾਲਦਿਆਂ ਨਾਲ, ਸਾਥੀਆਂ ਨਾਲ ਗੱਲਬਾਤ ਸ਼ੁਰੂ ਕੀਤੀ ਹੈ ਵੀ ਕਿਹਨੂੰ ਚੋਣ ਮੈਦਾਨ 'ਚ ਉਤਾਰਿਆ ਜਾਵੇ। ਅਜੇ ਅਕਾਲੀ ਦਲ ਨੇ ਵੀ ਇਹਦੇ ਬਾਰੇ ਫੈਸਲਾ ਕਰਨਾ ਤੇ ਮੋਸਟ ਲਾਈਕਲੀ ਜਿਵੇਂ ਚਰਚਾ ਹੈਗੀ ਵੀ ਸ਼ਾਇਦ ਜਿਹੜੇ ਗਿਆਨੀ ਐਡਵੋਕੇਟ ਹਰਜਿੰਦਰ ਸਿੰਘ ਆ, ਉਹਨਾਂ ਨੂੰ ਦੁਬਾਰਾ ਮੈਦਾਨ 'ਚ ਲਿਆਂਦਾ ਜਾ ਸਕਦਾ। ਇਹ ਹੁਣ ਅਕਾਲੀ ਦਲ ਨੇ ਫੈਸਲਾ ਕਰਨਾ ਕੀ ਕਰਨਾ, ਇਹਨੂੰ ਲੈ ਕੇ ਚਰਚਾ ਸ਼ੁਰੂ ਹੋਈ ਹੈ। ਉਸ ਦੇ ਨਾਲ ਹੀ ਜਿਹੜੇ ਸਾਬਕਾ DIG, ਸਸਪੈਂਡਡ DIG ਨੇ ਹਰਚਰਨ ਸਿੰਘ ਭੁੱਲਰ, ਉਹਨਾਂ ਦੇ ਨਾਲ ਜਿਹੜਾ ਵਿਚੋਲੇ ਦੇ ਤੌਰ ਤੇ ਕੰਮ ਕਰਦਾ ਸੀਗਾ ਕ੍ਰਿਸ਼ਨਾਨੰਦ ਸ਼ਾਰਦਾ, ਉਹਨੂੰ CBI ਨੇ ਰਿਮਾਂਡ ਤੇ ਲਿਆ ਹੋਇਆ, 9 ਦਿਨ ਦਾ ਰਿਮਾਂਡ ਹੈ। ਉਸ ਰਿਮਾਂਡ ਦੇ ਵਿੱਚ ਕਿਸ ਕਿਸਮ ਦੇ ਨਵੇਂ ਪੱਤੇ ਖੁੱਲ੍ਹਣਗੇ, ਕਿਹੜੇ ਕਿਹੜੇ ਅਧਿਕਾਰੀਆਂ ਦੇ, ਕਿਹੜੇ ਕਿਹੜੇ ਰਾਜਨੇਤਾਵਾਂ ਦੇ ਜਾਂ ਕਿਹੜੇ ਪੁਲਿਸ ਅਧਿਕਾਰੀਆਂ ਦੇ ਨਾਂ ਆਉਣਗੇ, ਉਹਦੇ ਕਰਕੇ ਇੱਕ ਜਿਹੜੀ ਆ ਮਤਲਬ ਡਰ ਅਫਸਰਸ਼ਾਹੀ ਦੇ ਵਿੱਚ ਇਸ ਕਿਸਮ ਦਾ ਡਰ ਹੈ ਕਿ ਪਤਾ ਨਹੀਂ ਕਿਹਦਾ ਰਾਜ਼ ਖੁੱਲ੍ਹ ਜਾਏ। ਸੋ ਦੇਖਣਾ ਹੋਏਗਾ ਕਿ CBI ਇਸ ਮਾਮਲੇ ਨੂੰ ਕਿੰਨਾ ਕੁ ਅੱਗੇ ਲੈ ਕੇ ਜਾ ਰਹੀ ਹੈ। ਜਿਹੜੇ ਮਸਲੇ ਨੇ ਸਾਰੇ, ਇਹ ਅਲਟੀਮੇਟਲੀ ਜਿਹੜੀ ਤਰਨਤਾਰਨ ਦੀ ਚੋਣ ਹੋ ਰਹੀ, ਉਹਦੇ ਨਾਲ ਜੁੜਦੇ ਜਾ ਰਹੇ ਆ। ਇਹ ਵੀ ਚਰਚਾ ਹੈਗੀ ਕਿ ਇਹ ਮਾਮਲਾ ਜਿਹੜਾ ਕਰਪਸ਼ਨ ਦਾ, ਇਹਦੇ ਕਰਕੇ ਸਰਕਾਰ ਨੇ ਉੱਥੇ ਜਿਹੜੇ ਇਹਨਾਂ ਦਾ ਉਮੀਦਵਾਰ ਆਮ ਆਦਮੀ ਪਾਰਟੀ ਦਾ, ਉਹ ਚੋਣ ਦੇ ਵਿੱਚ ਭ੍ਰਿਸ਼ਟਾਚਾਰ ਦੀ ਥਾਂ ਤੇ ਧਾਰਮਿਕ ਜਿਹੜੇ ਮਸਲੇ ਨੇ ਉਹਨਾਂ ਨੂੰ ਆਪਣਾ ਹਿੱਸਾ ਬਣਾਉਣਾ ਸ਼ੁਰੂ ਕਰਤਾ, ਉਹਨਾਂ ਨੂੰ ਉਭਾਰਨਾ ਸ਼ੁਰੂ ਕਰ ਦਿੱਤਾ। ਵੈਸੇ ਵੀ ਉਹ ਜਿਹੜਾ ਹਲਕਾ ਹੈ, ਉਹਦੇ ਵਿੱਚ 80-85% ਜਿਹੜੀ ਆ ਸਿੱਖ ਵਸੋਂ ਜਿਹੜੀ ਆ ਉਹ ਕਿਹਾ ਜਾਂਦਾ ਵਸਦੀ ਹੈ। ਤੇ ਇਸ ਕਰਕੇ ਜਿਹੜਾ ਮਸਲਾ ਹੈ ਉਹ ਸਿੱਖ ਪਛਾਣ ਨਾਲ ਜੁੜਿਆ ਹੋਇਆ, ਉਹ ਜ਼ਰੂਰ ਅਹਿਮ ਸਥਾਨ ਰਹੇਗਾ, ਕੇਂਦਰੀ ਨੁਕਤਾ ਰਹੇਗਾ। ਉਹਦੇ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਜਿਹੜੀ SGPC ਦੀ 3 ਨਵੰਬਰ ਨੂੰ ਚੋਣ ਹੋਣੀ ਹੈ, ਉਹਦੇ ਵਿੱਚ ਸਿੱਧੂ ਸਾਹਿਬ ਕੀ ਬਣੇਗਾ, ਕਿੱਧਰ ਨੂੰ ਜਾਏਗੀ 3 ਨਵੰਬਰ ਦਾ? ਕਿਉਂਕਿ ਬੜੇ ਦਾਅਵੇ ਕੀਤੇ ਜਾ ਰਹੇ ਵੀ ਅਕਾਲੀ ਦਲ ਦੇ ਪੈਰ ਹਿੱਲ ਗਏ ਆ, ਇਸ ਕਰਕੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਣੀ ਆ ਜਾਂ ਹੋਰ ਧਿਰਾਂ ਨੇ, ਉਹਨਾਂ ਨੂੰ ਥੋੜ੍ਹਾ ਬੜਾ ਹੌਸਲਾ ਹੈ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਹਰ ਸਾਲ ਐਗਜ਼ੀਕਿਊਟਿਵ ਦੀ ਜਿਹੜੀ ਕਾਰਜਕਾਰੀ ਹੈ SGPC ਦੀ, ਉਹਦੀ ਹਰ ਸਾਲ ਚੋਣ ਹੁੰਦੀ ਹੈ। ਤੇ ਬਾਕੀ ਹਾਊਸ ਦੀ ਚੋਣ ਹੋਈ ਨਹੀਂ 2011 ਦਾ, 14 ਸਾਲ ਹੋ ਗਏ ਆ ਤਕਰੀਬਨ।
ਤੇ ਹਾਊਸ ਦੇ ਜਿਹੜੇ 150 ਤੋਂ ਚੁਣੇ ਜਾਣੇ ਬੰਦੇ ਸੀਗੇ, ਉਹਨਾਂ ਚੋਂ 130 ਕੁ ਰਹਿ ਗਏ ਆ, 20-25 ਬੰਦੇ ਤਾਂ ਹੈ ਹੀ ਨਹੀਂ ਇਸ ਦੁਨੀਆ ਦੇ ਉੱਤੇ ਹਾਊਸ ਦੇ ਵਿੱਚ। ਤੇ ਇਸ ਕਰਕੇ ਬੰਦੇ ਵੀ ਬਹੁਤ ਘੱਟ ਰਹਿ ਗਏ, 130 ਤੋਂ ਵੀ ਸ਼ਾਇਦ ਘੱਟ ਗਏ ਆ। ਤੇ ਇਸ ਕਰਕੇ ਪਰ ਹਰ ਵਾਰੀ ਉਹਦੀ ਐਗਜ਼ੀਕਿਊਟਿਵ ਦੀ ਚੋਣ ਹੁੰਦੀ ਹੈ ਤੇ ਉਹਦੇ 'ਚ ਮੈਜੋਰਿਟੀ ਹਜੇ ਵੀ ਪ੍ਰਕਾਸ਼ ਸਿੰਘ ਬਾਦਲ ਕੋਲੇ ਆ। ਤੇ ਉਹ ਨਹੀਂ ਚਾਹੁੰਦੇ ਵੀ ਇਸ ਕਰਕੇ ਨਵਾਂ ਹੋ ਜਾਏ। 14 ਸਾਲ ਹੋ ਗਏ, ਹਜੇ ਕੋਈ ਗੱਲਬਾਤ ਹੀ ਨਹੀਂ ਤੇ ਵੀ ਕੋਈ ਨਵਾਂ ਚੋਣ ਹੋਣ। ਇਸ ਕਰਕੇ ਮੰਨਿਆ ਜਾ ਰਿਹਾ ਵੀ ਜਿਹੜਾ ਵੀ ਬਾਦਲ ਚਾਹੂਗਾ ਬੰਦਾ ਤੇ ਉਹੀ ਇੱਥੇ ਪ੍ਰਧਾਨ ਬਣੂਗਾ ਤੇ ਉਹੀ ਪ੍ਰਧਾਨ ਦੀ ਤੇ ਉਸੇ ਕਿਸਮ ਦੀ ਐਗਜ਼ੀਕਿਊਟਿਵ ਹੋਊਗੀ। ਅੱਗੇ ਥੋੜਾ ਜਿਹਾ ਇਹ ਹੁੰਦਾ ਸੀ ਵੀ 25, 30 ਕੁ 40 ਕੁ ਜਿਹੜੇ ਮੈਂਬਰ ਆ ਉਹ ਆਪੋਜੀਸ਼ਨ ਕੋਲੇ ਆ ਤੇ ਉਹਨਾਂ ਦੇ ਇੱਕ ਦੋ ਬੰਦੇ ਐਡਜਸਟ ਕਰ ਲਏ ਜਾਂਦੇ ਸੀਗੇ। ਤੇ ਜਿਹੜੀਆਂ ਮੇਨ ਪੋਸਟਾਂ ਹੁੰਦੀਆਂ ਸੀ, ਪ੍ਰਧਾਨ, ਜਨਰਲ ਸੈਕਟਰੀ, ਇਹ ਬਾਦਲ ਦੇ ਕੋਲ ਹੀ ਹੁੰਦੇ ਆ ਮੋਸਟਲੀ। ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਤਾ, ਇਨਇਫੈਕਟਿਵ ਜਿਹੀਆਂ ਜਿਹੜੀਆਂ ਗੱਲਾਂ ਹੁੰਦੀਆਂ ਜਾਂ ਹੋਰ ਕਿਤੇ ਉਹ
ਇਹ ਚੋਣ ਲਈ ਕਿਉਂ ਨਹੀਂ ਸਾਰੀਆਂ ਧਿਰਾਂ ਚੋਣ ਕਰਾਉਣ ਤੇ ਕਿਉਂ ਨਹੀਂ ਇੱਕ ਮਤ ਹੁੰਦੀਆਂ ਵੀ ਚੋਣ ਹੋਣੀ ਚਾਹੀਦੀ ਤਾਂ ਕਿ ਨਵੀਂ ਲੀਡਰਸ਼ਿਪ ਚੁਣੀ ਜਾਵੇ?
ਇਹਨਾਂ ਦੇ ਇੱਕ ਮਤ ਹੋਣ ਨਾਲ ਕੋਈ ਚੋਣ ਨਹੀਂ ਹੁੰਦੀ। ਜਿਹਦਾ ਸੈਂਟਰ ਦੇ ਵਿੱਚ ਜ਼ੋਰ ਹੈ, ਜਿਹੜਾ ਸੈਂਟਰ ਦੀਆਂ ਮਤਲਬ ਕਿ ਉਹ ਜਿਹੜਾ ਲੀਵਰ ਹੈ ਪਾਵਰ, ਉਹ ਚੰਗੀ ਤਰ੍ਹਾਂ ਦਬਾ ਸਕਦਾ, ਉੱਥੇ ਉਹ ਨਾਲ ਕਨੈਕਟ ਕਰ ਸਕਦਾ, ਉਹ ਇਲੈਕਸ਼ਨ ਨਹੀਂ ਹੋਣ ਦਿੰਦਾ। ਪ੍ਰਕਾਸ਼ ਸਿੰਘ ਬਾਦਲ ਤੇ ਹੁਣ ਉਹ ਤੋਂ ਪਿੱਛੇ ਸੁਖਬੀਰ ਬਾਦਲ, ਇਹ ਨਹੀਂ ਇਲੈਕਸ਼ਨ ਹੋਣ ਦਿੰਦੇ। ਇਹਨਾਂ ਦੀ ਸਾਰੀ ਕੋਸ਼ਿਸ਼ ਹੀ ਇਹ ਹੁੰਦੀ ਹੈ ਇਲੈਕਸ਼ਨ ਤੇ ਵੱਡੇ ਬਾਦਲ ਤਾਂ ਹਾਂ, ਤੇ ਉਹ ਚੋਣ ਕਰਾ ਦਿੰਦੇ।
ਚਲੋ ਹੁਣ ਵੱਡੇ ਬਾਦਲ ਸਾਹਿਬ ਤਾਂ ਨਹੀਂ ਰਹੇ, ਹੁਣ ਤਾਂ ਸੁਖਬੀਰ ਹੀ ਹੈ।
ਉਹਨਾਂ ਨੂੰ ਉਦੋਂ ਲੱਗਦਾ ਹੁੰਦਾ ਸੀ ਵੀ ਚੋਣ ਵੀ ਕਰਾ ਦਈਏ, ਇਹਦੇ ਨਾਲ ਨਵਾਂ ਹਾਊਸ ਵੀ ਆ ਜਾਏਗਾ ਤੇ ਫਿਰ ਸਾਡਾ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਥੋੜੇ ਜਿਹੇ ਫੇਰ ਮੋਹਰ ਲੱਗ ਜਾਏਗੀ। ਤੇ ਉਦੋਂ ਕਰਾਉਂਦੇ ਹੁੰਦੇ ਜਦੋਂ ਫਿਰ ਉਹਨਾਂ ਦੀ ਸਟਰੈਂਥ ਦੁਬਾਰਾ ਉਹਨਾਂ ਦੀ ਤਾਕਤ ਹਾਊਸ ਵਿੱਚ ਆਉਣ ਦੀ ਉਮੀਦ ਹੁੰਦੀ ਸੀ, ਜਾਂ ਸੈਂਟਰ ਨੂੰ ਵੀ ਐਂ ਲੱਗਦਾ ਵੀ ਸਾਡੇ ਵਫਾਦਾਰ ਬੰਦੇ ਹੀ ਆ ਰਹੇ ਆ। ਜਿਵੇਂ ਹੁਣ ਕਾਫੀ ਦੇਰ ਦੀ ਬੀਜੇਪੀ ਹੈ ਤਾਂ ਬੀਜੇਪੀ ਨੂੰ ਐਂ ਲੱਗਦਾ ਵੀ ਸਾਡੇ ਬੰਦੇ ਆ ਜਾਣਗੇ ਤਾਂ ਠੀਕ ਹੈ। 11 ਦੇ ਵਿੱਚ
ਪਰ ਇਹ ਸੁਖਬੀਰ ਬਾਦਲ ਹੋਣਾ ਦਾ ਜਿਵੇਂ ਪਹਿਲਾਂ ਸੀਗਾ ਉਹੋ ਜਿਹਾ ਰਾਬਤਾ ਤਾਂ ਮੇਰਾ ਖਿਆਲ ਬੀਜੇਪੀ ਨਾਲ, ਇਸ ਕੇਂਦਰ ਸਰਕਾਰ ਨਾਲ ਨਹੀਂ ਹੋਏਗਾ। ਪਰ ਇਸ ਕਰਕੇ
ਪਰ ਹੋਰ ਵੀ ਕਿਸੇ ਨਾਲ ਉਹਦਾ ਰਾਬਤਾ ਹੈ ਨਹੀਂਗਾ।
ਪਰ ਉਹਨਾਂ ਦਾ ਤਾਂ ਜਿਹੜਾ ਨਵਾਂ ਅਕਾਲੀ ਦਲ ਹੈ ਜਿਹੜਾ ਪੁਨਰ ਸਰਜੀਤੀ, ਉਹਨਾਂ ਨਾਲ ਵਧੇਰੇ ਸੰਬੰਧ ਆ ਉਹਨਾਂ ਦੇ।
ਹੋਰ ਵੀ ਕਿਸੇ ਉਹ ਨਹੀਂ, ਉਹ ਲੱਗਦਾ ਹੀ ਆ, ਪਰ ਉਹਨਾਂ ਕੋਲ ਸਟਰੈਂਥ ਹੈ ਨਹੀਂ। ਓਨਾ ਚਿਰ ਬੀਜੇਪੀ ਕਿਉਂ ਉਹਨਾਂ ਨੂੰ ਕੋਈ ਇਸ ਕਿਸਮ ਦੀ ਤੂਲ ਦੇਵੇਗੀ ਜਿੰਨਾ ਚਿਰ ਉਹਨਾਂ ਕਲੀਅਰ ਕੱਟ ਉਹਨਾਂ ਦੀ ਪਾਰਟੀ ਅਮਰਜ ਨਹੀਂ ਹੁੰਦੀ। ਬਾਦਲ ਨੂੰ ਪਿੱਛੇ, ਸੁਖਬੀਰ ਬਾਦਲ ਪਿੱਛੇ ਨਹੀਂ ਡਿੱਗ ਪੈਂਦਾ, ਪਿੱਛੇ ਨਹੀਂ ਰਹਿ ਜਾਂਦਾ। ਉਹਦੀ ਪਾਰਟੀ ਤਾਂ ਹਜੇ ਪਿੱਛੇ ਨਹੀਂ ਰਹੀ ਕਿ ਨਾ, ਹਜੇ ਤੱਕ ਤਾਂ ਇਹ ਨਹੀਂ ਲੱਗਦਾ ਵੀ ਇਹਦੇ 'ਚ ਗਰੁੱਪ ਜੇ ਕਈ ਕੰਮ ਕਰਦੇ ਹੈਗੇ ਨਵੇਂ ਅਕਾਲੀ ਦਲ ਦੇ ਵਿੱਚ, ਇਹ ਚੱਲੂਗਾ ਕਿ ਕਲੈਪਸੀ ਹੋ ਜੂ ਜਾਂ ਇੱਕ ਅੱਧਾ ਹਿੱਸਾ ਫੇਰ ਇਹਦੇ ਚੋਂ ਨਿਕਲ ਕੇ ਫੇਰ ਸੁਖਬੀਰ ਬਾਦਲ ਨਾਲ ਰਲ ਜੂ। ਹਜੇ ਤੱਕ ਤੇ ਇਹੋ ਜਿਹੀਆਂ ਕਿਆਸ ਆਈਆਂ ਚੱਲ ਰਹੀਆਂ। ਇਸ ਕਰਕੇ ਬੀਜੇਪੀ ਤਾਂ ਉਹਦੀ ਬਾਂਹ ਫੜੂ ਜਿਹੜਾ ਪੂਰਾ ਹਜੇ ਅਕਾਲੀ ਦਲ ਸਟਰੋਂਗ ਹੋਇਆ। ਹਜੇ ਉਹਨਾਂ ਨੂੰ ਇਸ ਨਵੇਂ ਅਕਾਲੀ ਦਲ ਚ ਲੱਗਦਾ ਹੀ ਨਹੀਂ ਵੀ ਉਨੀ ਤਾਕਤ ਹੈ।
ਤੇ ਇਸ ਕਰਕੇ ਇਲੈਕਸ਼ਨ ਤਾਂ ਸੈਂਟਰ ਨੇ ਕਰਾਉਣੀ ਹੈ ਤੇ ਨਾ ਪੰਜਾਬ ਗੌਰਮੈਂਟ ਦਾ ਕੋਈ ਇੰਟਰਸਟ ਹੈ। ਇਹਨਾਂ ਕੋਲੇ ਇੰਨੀ ਜ਼ਿਆਦਾ ਮੈਜੋਰਿਟੀ ਹੈ ਆਮ ਆਦਮੀ ਪਾਰਟੀ ਕੋਲੇ, ਇਹੀ ਇੱਥੇ ਪਾ ਸਕਦੀ ਹੈ, ਜਿਵੇਂ ਹਰਿਆਣੇ ਵਾਲਿਆਂ ਨੇ ਆਪਦਾ ਐਕਟ ਬਣਾਇਆ। ਤੇ ਇਹ SGPC act ਸੀ ਇਹਨਾਂ ਦਾ, ਪੰਜਾਬ ਦਾ ਸੀਗਾ, ਤੇ ਪੰਜਾਬ ਵਾਲੇ ਦੁਬਾਰਾ ਫਿਰ ਨਾ ਕੋਈ ਨਾ ਕੋਈ ਪਾਸ ਕਰਾ ਸਕਦੇ ਆ, ਸੈਂਟਰ ਤੱਕ ਲਿਜਾ ਸਕਦੇ ਆ, ਪਰ ਉਹਨਾਂ ਦਾ ਕੋਈ ਇੰਟਰਸਟ ਨਹੀਂ। ਉੱਥੇ ਤਾਂ ਉਹਨਾਂ ਦਾ ਇੰਟਰਸਟ BJP ਦਾ ਸੀਗਾ ਵੀ ਪਹਿਲਾਂ ਕਾਂਗਰਸ ਦਾ ਇੰਟਰਸਟ ਸੀ, ਉਹ ਸਿੱਖ ਵੋਟ ਨੂੰ ਆਪਣੇ ਨਾਲ ਲੈਣਾ ਚਾਹੁੰਦੇ ਸੀ, ਪਿੱਛੋਂ ਫਿਰ ਚਲੋ BJP ਨੇ ਨਾਲ ਆਪਣੇ ਰਲਾ ਲਏ। ਤੇ ਉਹ ਖੱਟੜ ਦੇ ਵੇਲੇ ਤੋਂ ਹੀ ਇਹ ਸ਼ੁਰੂ ਹੋ ਗਿਆ ਸੀ ਪ੍ਰੋਗਰਾਮ, ਖੱਟੜ ਵੇਲੇ ਹੀ ਹੋ ਗਿਆ। ਉਹ ਦੋ ਵਾਰ ਚੀਫ ਮਿਨਿਸਟਰ ਰਿਹਾ ਮਨੋਹਰ ਲਾਲ ਖੱਟੜ, ਤੇ ਇਸ ਕਰਕੇ ਉਹਦੇ ਵੇਲੇ ਹੀ ਹੋ ਗਿਆ ਸੀ ਸਾਰਾ ਕੁਛ, ਇਹ ਮਿਲ ਕੇ ਹੋਇਆ। ਉਹਨੇ ਫਿਰ ਐਗਜ਼ੀਕਿਊਟਿਵ ਬਣਾਈ, ਉਹਨੇ ਸਾਰੇ ਮੈਂਬਰ ਚੁਣੇ, ਉਹਨੇ ਫਿਰ ਪਹਿਲੀ ਵਾਰੀ ਪ੍ਰਧਾਨ ਵੀ ਕੋਈ ਡੇਰੇਦਾਰ ਹੀ ਉੱਥੇ ਜਮਨਾ ਨਗਰ ਤੋਂ ਬਣਾਇਆ। ਇਹ ਸਾਰਾ ਕੁਛ ਪੋਲੀਟੀਕਲੀ ਹੋਇਆ, ਸਾਰਾ ਕੁਛ ਜਿਹੜਾ ਕਿ ਸਟੇਟ ਗੌਰਮੈਂਟ ਨੂੰ ਸੂਟ ਕੀਤਾ, ਤੇ BJP ਦੀ ਹੋਣ ਕਰਕੇ ਉਹਨਾਂ ਨੂੰ ਸੈਂਟਰ ਨੇ ਵੀ ਮਤਲਬ ਕਿ ਅੜਿੱਕਾ ਨਹੀਂ ਲਾਇਆ ਤੇ ਕੋਰਟ ਕਾਰਟ ਰਾਹੀਂ ਉਹ ਨਵਾਂ ਐਕਟ ਬਣਾ ਗਏ। ਹੁਣ ਇੱਥੇ ਕਿਸੇ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਪੰਜਾਬ ਦਾ ਐਕਟ ਬਣਾਇਆ ਜਾਵੇ। ਸਿਰਫ ਇੱਕ ਬੰਦਾ ਹਿਮਾਚਲ ਤੋਂ ਚੁਣਿਆ ਜਾਣਾ, ਇੱਕ ਚੰਡੀਗੜ੍ਹ ਯੂਨੀਅਨ ਟੈਰੀਟਰੀ ਤੋਂ ਚੁਣਿਆ ਜਾਣਾ, ਬਾਕੀ ਸਾਰੇ ਦਾ ਸਾਰਾ ਹਾਊਸ ਹੈ ਉਹ ਪੰਜਾਬ ਚੋਂ ਚੁਣਿਆ ਜਾਣਾ SGPC।
ਇਹ ਮਾਨ ਸਰਕਾਰ ਨੇ ਇੱਕ ਵਾਰੀ ਯਤਨ ਤਾਂ ਕੀਤਾ ਸੀਗਾ ਇਸ ਸਬੰਧ 'ਚ, ਪਰ ਮੁੜ ਕੇ ਉਹ ਛੱਡ ਛੁੱਟ
ਵਿਚਾਲੇ ਛੱਡਤਾ, ਉਹਨਾਂ ਨੂੰ ਲੋੜ ਨਹੀਂ ਲੱਗਦੀ ਪੋਲੀਟੀਕਲ ਗੱਲ ਤਾਂ, ਤੇ ਉਹਨਾਂ ਦਾ ਸਟੇਕ ਹੈ ਨਹੀਂ ਇਸ ਪਾਸੇ, ਤੇ ਇਸ ਕਰਕੇ ਉਹਨਾਂ ਨੇ ਨਹੀਂ ਵਿਚਾਲੇ, ਉਹਨਾਂ ਨੇ ਤਾਂ ਜੋ PTC ਵਾਲਾ ਕੇਸ ਦਾ ਕੀਤਾ ਸੀ ਸ਼ੁਰੂ, ਉਹ ਵੀ ਵਿਚਕਾਰ ਹੀ ਛੱਡਤਾ ਸਾਰਾ ਕੁਛ ਹੀ ਵਿੱਚ ਵਿੱਚ ਹੀ। ਉਹਨਾਂ ਦਾ ਜਿਹੜਾ ਬਿੱਲ ਜਿਹਾ ਬਣਾਇਆ ਸੀ ਉਹ ਪਾਸ ਨਹੀਂ ਹੋਇਆ, ਉਹਨਾਂ ਨੇ ਬੌਦਰ ਵੀ ਨਹੀਂ ਕੀਤਾ ਮੁੜ ਕੇ।
ਪਰ ਹੁਣ ਤਾਂ ਦੇਖੋ ਵੀ ਇਹ ਜਿਹੜੇ ਨੌਵੇਂ ਗੁਰੂ ਦੇ 350 ਸਾਲਾ ਹੈ, ਉਹਨਾਂ ਦੇ ਸ਼ਹੀਦੀ ਦਿਵਸ ਜਿਹੜਾ ਆ ਰਿਹਾ 23 ਤੋਂ 25 ਨਵੰਬਰ ਪੰਜਾਬ 'ਚ ਮਨਾਇਆ ਜਾਣਾ ਅਨੰਦਪੁਰ ਸਾਹਿਬ, ਉਹਦੇ ਲਈ ਤਾਂ ਬੜੀ ਤਿਆਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਤੇ ਰਾਸ਼ਟਰਪਤੀ ਤੱਕ ਹੋਰ ਆਗੂਆਂ ਨੂੰ ਸੱਦਾ ਪੱਤਰ ਦਿੱਤੇ ਜਾ ਰਹੇ।
ਹਾਂ, ਉਹ ਤਾਂ ਲੋੜ ਹੈ ਕਿ ਨਾ, ਪੰਜਾਬ ਗੌਰਮੈਂਟ ਨੂੰ ਲੋੜ ਹੈ ਉਹਦੀ, ਇੰਨੀਆਂ ਕੁ ਵੋਟਾਂ ਸਿੱਖਾਂ ਦੀਆਂ ਹੈਗੀਆਂ, ਸਿੱਖਾਂ 'ਚ ਗੁੱਡਵਿਲ ਰੱਖਣੀ ਹੈ। ਇਹ ਤਾਂ ਭਗਵੰਤ ਮਾਨ ਦੀ ਤਾਂ ਆਮ ਆਦਮੀ ਪਾਰਟੀ ਦੀ ਲੋੜ ਹੈ। ਪਹਿਲਾਂ ਵੀ ਉਹਨਾਂ ਦੀ ਸਿੱਖਾਂ ਨੇ ਬਹੁਤ ਵੱਡੀ ਗਿਣਤੀ ਨਾਲ, ਡਾਇਸਪੋਰਾ ਨੇ ਵੀ ਬੜੀ ਆਮ ਆਦਮੀ ਦੀ ਮਦਦ ਕੀਤੀ ਸੀਗੀ 22 ਦੇ ਵਿੱਚ, ਤੇ ਉਹ ਤਾਂ ਮਦਦ ਕੀਤੀ ਸੀਗੀ। ਉਹ ਤਾਂ ਇਸੇ ਕਰਕੇ ਉਹਨੂੰ ਗੁੱਡ ਹਿਊਮਰ 'ਚ ਤੇ ਖੁਸ਼ ਤਾਂ ਰੱਖਣਾ ਚਾਹੁੰਦੇ ਆ। ਸਿੱਖਾਂ ਦੀ ਜਿੰਨੀ ਕੁ ਵੋਟ ਉਹਨਾਂ ਨਾਲ ਜੁੜਿਆ ਜਾਂ ਉਹਨਾਂ ਨੂੰ ਜੋੜਨ ਦੀ ਉਮੀਦ ਹੈ। ਜਿਵੇਂ ਹੁਣ ਇਹ ਧਾਰਮਿਕ ਕੰਮ ਕਰਦੇ ਆ ਤੇ ਇਹ ਫਿਰ Tarn Taran ਦੀ ਇਲੈਕਸ਼ਨ ਵੀ ਇਸੇ ਇਸ਼ੂ ਤੇ ਹੀ ਲੜਦੇ ਆ। ਤੋ ਇਹ ਸਾਰਾ ਕੁਛ, ਬਾਕੀ ਇਹ ਐਕਟ ਪੰਜਾਬ ਦਾ ਸੀ, ਪੰਜਾਬ ਦਾ ਐਕਟ ਹੁਣ ਬਣਾਉਣਾ ਚਾਹੀਦਾ, ਪਰ ਨਹੀਂ ਬਣਦੇ, ਕਿਸੇ ਦਾ ਦਿਲਚਸਪੀ ਨਹੀਂ ਹੈ।
ਅਕਾਲੀ ਦਲ ਨੇ ਤਾਂ ਪੰਜਾਬ ਦਾ ਐਕਟ ਬਣਨ ਹੀ ਨਹੀਂ ਦਿੱਤਾ, ਉਹਨੂੰ ਲੋੜ ਨਹੀਂ ਸੀ, ਕਿਉਂਕਿ ਸੈਂਟਰ ਤੱਕ ਤਾਂ ਉਹਦੀ ਅਪਰੋਚ ਹੁੰਦੀ ਸੀ, ਉੱਥੋਂ ਕਰ ਲੈਂਦੇ ਸੀ। ਕਾਂਗਰਸ ਦੀ ਤਾਂ ਕੋਈ ਇਸ ਕਿਸਮ ਦੀ ਅਪਰੋਚ ਹੀ ਹੈ ਨਹੀਂ। ਤੇ ਇਸ ਕਰਕੇ ਇਹ 100 ਸਾਲ ਦਾ ਤਕਰੀਬਨ ਐਕਟ ਹੈ, ਗੁਰਦੁਆਰਾ ਐਕਟ, ਜਿਹਦੇ ਥੱਲੇ ਇਹ SGPC ਦਾ ਹਾਊਸ ਚੁਣਿਆ ਜਾਂਦਾ।
ਹਾਂ, 1925 ਚ ਹੀ ਬਣਿਆ ਸੀ ਨਾ।
ਉਹਦੀ ਉਸ ਚੀਜ਼ ਕੋਈ ਤਬਦੀਲੀ ਨਹੀਂ 100 ਸਾਲ। ਤੇ ਹੁਣ ਤਾਂ ਗਿਣਤੀ ਦੀਆਂ 70-75 ਸਾਲਾਂ ਗਿਣਤੀ ਦੀਆਂ 5-6 ਚੋਣਾਂ ਹੋਈਆਂ ਸਾਰੀਆਂ। ਇਹ ਇੰਨੀਆਂ ਹੀ ਉਦੋਂ 26 ਤੋਂ ਇਲੈਕਸ਼ਨ ਪਹਿਲੀ ਹੋਈ ਸੀ, 26 ਤੋਂ ਲੈ ਕੇ 47 ਤੱਕ ਇੰਨੀਆਂ ਹੀ ਹੋ ਗਈਆਂ ਸੀ ਚੋਣਾਂ ਜਿੰਨੀਆਂ ਹੁਣ ਤੱਕ ਹੋਈਆਂ। ਇਹ ਬਾਅਦ ਚ ਹੋਈਆਂ, 75 ਸਾਲਾਂ 'ਚ ਹੋਈਆਂ, ਉਹ ਤੇ 20 ਸਾਲਾਂ 'ਚ ਇੰਨੀਆਂ ਹੋ ਗਈਆਂ ਸੀ। ਤੇ ਉਹ ਇਸ ਕਰਕੇ ਬਾਕੀ ਇਹ ਤਾਂ ਬੜਾ ਆਪਣੇ ਆਪ ਵਿੱਚ ਫਰਾਡ ਹੈ, ਕਬਜ਼ਾ ਹੈ, ਅਕਾਲ ਤਖਤ ਦਾ ਕਬਜ਼ਾ ਵੀ ਹੈ। ਫਿਰ ਇਸੇ ਕਰਕੇ ਮੁੱਕਦੀ ਗੱਲ ਇਹ ਬਾਦਲਾਂ ਕੋਲੇ ਇੱਕ ਮੋਨੋਪੋਲੀ ਹੈ ਸਾਰੀ ਗੱਲ ਦੀ। ਤੇ SGPC ਦੇ ਕਈ ਬਜਟ 'ਚ ਵੀ ਦੂਜੇ ਰੌਲਾ ਪਾਉਂਦੇ ਰਹਿੰਦੇ ਆ ਵੀ ਬਜਟ ਆਹ ਪਾਸ ਹੋ ਗਿਆ, ਆਹ ਪਾਸ ਹੋ ਗਿਆ। ਤੇ ਇਸ ਕਰਕੇ ਉਹ ਪੈਸੇ ਬਾਅਦ ਸਪਲੀਮੈਂਟਰੀ ਬਜਟ ਵੀ ਪਾਸ ਕਰਾ ਲੈਂਦੇ 150-150 ਕਰੋੜ ਦਾ, 150 ਕਰੋੜ ਦੇ ਨੇੜੇ ਤੇੜੇ ਦਾ। ਉਹ ਸਾਰੇ ਖਰਚੇ ਬਹੁਤੇ ਕਿਹਾ ਜਾਂਦਾ ਵੀ ਪੋਲੀਟੀਕਲ ਖਰਚੇ ਹੁੰਦੇ ਜਿਹੜੇ SGPC ਦੇ ਖਾਤੇ 'ਚ ਪਾ ਦਿੱਤੇ ਜਾਂਦੇ ਆ। ਹੁਣ ਆ ਗਈ ਆਪਣੀ ਗੱਲ ਚੋਣ ਦੀ ਹੈ, ਨਵੰਬਰ 3 ਦੀ।
ਹਾਂਜੀ।
ਨਵੰਬਰ 3 ਦੇ ਚੋਣ ਦੇ ਵਿੱਚ ਜਿਹੜਾ ਪ੍ਰੈਕਟੀਕਲੀ ਜਿਹਨੇ ਬਾਦਲਾਂ ਲਈ ਚੰਗਾ ਕੰਮ ਕੀਤਾ ਉਹ harjinder singh dhami ਹੈ। ਤੇ harjinder singh dhami ਨੂੰ ਹੀ ਸ਼ਾਇਦ ਦੁਬਾਰਾ ਬਣਾ ਦਿੱਤਾ ਜਾਵੇ, ਚੌਥੇ ਸਾਲ ਲਈ ਬਣਦਾ ਜਾਂ ਪੰਜਵੇਂ ਲਈ ਬਣ ਰਿਹਾ, ਤੇ ਇਹ ਨਹੀਂ ਮੈਨੂੰ ਐਗਜ਼ੈਕਟ ਪਤਾ ਕਿੰਨੇ ਸਾਲ ਹੋ ਗਏ ਆ, ਪਰ ਸ਼ਾਇਦ ਉਸੇ ਦੀ ਵਾਰੀ ਆ ਜੇ, ਕਿਉਂਕਿ ਉਹ ਲਾਇਲ ਬੰਦਾ, ਟੈਸਟਡ ਹੈ। ਤੇ ਉਹਨੇ ਸਾਰੀ ਹੁਣ ਸਾਰੇ ਅਕਾਲੀ ਦਲ ਦੇ ਜੋੜ ਭਰਨ ਕਰਨ ਦੇ ਵਿੱਚ ਵੀ ਇਹ ਸਾਰੇ 'ਚ ਉਹਨੇ ਮਦਦ, ਟਕਸਾਲ ਨੂੰ ਵਾਪਸ ਲਿਆਉਣ 'ਚ ਜਿਹਨੇ ਕਿ ਗੜਗੱਜ ਨੂੰ ਚੈਲੰਜ ਕੀਤਾ ਸੀ, ਉਹਦਾ ਹੀ ਰੋਲ ਹੈ ਸਾਰਾ। ਤੇ ਇਸ ਕਰਕੇ ਕਾਫੀ ਕੰਮ ਉਹ ਕਰ ਰਿਹਾ। ਤੇ ਬਾਕੀ ਐਗਜ਼ੀਕਿਊਟਿਵ ਦਾ ਕੋਈ ਮੀਨਿੰਗ ਨਹੀਂ, ਪ੍ਰਧਾਨ ਦਾ ਹੁੰਦਾ, ਪ੍ਰਧਾਨ ਉਹੀ ਬਣੂ। ਤੇ ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ, ਅਕਾਲੀ ਦਲ ਨਹੀਂ ਛੱਡਣਾ ਚਾਹੁੰਦਾ SGPC, ਪ੍ਰਧਾਨ ਆਪਣਾ ਵੀ ਰੱਖਣਾ ਚਾਹੁੰਦਾ। ਉਹਦਾ ਕਾਰਨ ਇਹ ਆ ਵੀ 37 ਟਰਸਟ ਹੈ SGPC ਦੇ ਥੱਲੇ ਵੱਡੇ ਵੱਡੇ ਚੱਲਦੇ, ਜਿਹਦੇ ਵਿੱਚ engineering college, Guru Nanak Dev engineering college ਲੁਧਿਆਣੇ ਵਰਗੇ ਬਹੁਤ ਵੱਡੇ ਕਾਲਜ ਤੇ ਕਈ ਹਸਪੀਟਲ ਹੈ ਆਪਣਾ ਅੰਮ੍ਰਿਤਸਰ ਵਾਲਾ, ਗੁਰੂ ਰਾਮਦਾਸ ਮੈਡੀਕਲ ਕਾਲਜ, ਉਹ ਵੀ ਇਹਦੇ ਥੱਲੇ ਆ, ਉਸ ਟਰਸਟ ਦੇ ਥੱਲੇ ਆ।
ਅੰਮ੍ਰਿਤਸਰ ਵਾਲਾ ਤਾਂ ਮੈਡੀਕਲ ਕਾਲਜ ਵੀ ਵੱਡਾ ਹੈ ਨਾ।
ਐਂ ਇਹਦੇ ਥੱਲੇ 37 ਆ ਵੱਡੇ ਵੱਡੇ ਟਰਸਟ, ਜਿਹਦੇ ਵਿੱਚ ਬਹੁਤ ਜ਼ਿਆਦੇ ਜਿਹੜੇ ਅਕਾਲੀ ਦਲ ਦੇ ਬੰਦੇ ਉੱਥੇ ਐਡਜਸਟ ਕੀਤੇ ਹੋਏ ਆ।
ਹੁਣ ਤਾਂ ਯੂਨੀਵਰਸਿਟੀ ਵੀ ਹੋ ਗਈ ਇਹਨਾਂ ਕੋਲ।
ਯੂਨੀਵਰਸਿਟੀ ਵੀ ਹੋ ਗਈ, ਹਾਂ ਸਰ, ਯੂਨੀਵਰਸਿਟੀ ਵੀ ਇਹਨਾਂ ਕੋਲ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਤੇ ਵਿਸ਼ਵ ਯੂਨੀਵਰਸਿਟੀ। ਇਸ ਕਰਕੇ ਇਹ ਵੱਡੇ ਵੱਡੇ ਅਦਾਰੇ ਆ ਜਿਨ੍ਹਾਂ ਵਿੱਚ ਬੰਦੇ ਬਹੁਤ ਐਡਜਸਟ ਕੀਤੇ, ਜਿਹਦੇ ਕਰਕੇ ਪਾਰਟੀ ਚੱਲ ਰਹੀ ਹੈ। ਇਸ ਕਰਕੇ SGPC ਦਾ ਦਾਰੋਮਦਾਰ ਹੈ ਜਿਹੜਾ, ਉਹ ਸਾਰਾ ਅਕਾਲੀ ਦਲ ਖੜਾ ਹੀ ਉਹਦੇ ਸਿਰ ਤੇ ਆ, ਜਦੋਂ ਕਿ SGPC ਤੇ ਕੰਟਰੋਲ ਆ ਉਹਦਾ ਸਿੱਧਾ ਦੇ ਸਿੱਧਾ, ਅਕਾਲ ਤਖਤ ਤੋਂ ਲੈ ਕੇ ਸਾਰਾ ਕੁਝ ਉਹਦੇ ਕੋਲ ਕੰਟਰੋਲ ਆ।
ਇਹਦਾ ਮਤਲਬ ਇਸ ਚੋਣ 'ਚ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਕੋਈ ਮਤਲਬ ਨੇੜੇ ਤੇੜੇ ਵੀ ਨਹੀਂ ਪਹੁੰਚਣਗੇ।
ਇਹ 30-40 ਦੀ ਸਟਰੈਂਥ ਰੱਖਦੇ ਆ ਆਪੋਜੀਸ਼ਨ ਵਾਲੇ 130 ਚੋਂ, ਬਸ ਇੰਨੇ ਕੁ ਇਹਨਾਂ ਕੋਲ ਹੈਗੇ। ਉਹ ਹਰ ਸਾਲ ਦੀ ਇਲੈਕਸ਼ਨ ਦੇ ਵਿੱਚ ਇਹੀ ਸਾਰਾ ਸਾਹਮਣੇ ਆਉਂਦਾ, ਓਨਾ ਕੁ ਸਟਰੈਂਥ ਖੜੀ ਹੈ। ਮੈਜੋਰਿਟੀ ਸੁਖਬੀਰ ਬਾਦਲ ਕੋਲੇ ਆ, ਸੁਖਬੀਰ ਬਾਦਲ ਦੇ ਬੰਦੇ ਨੇ ਪ੍ਰਧਾਨ ਬਣਨਾ ਹੈ। ਇਹਨਾਂ ਦੀ ਐਡਜਸਟਮੈਂਟ ਹੁੰਦੀ ਆ ਅੰਦਰੋਂ ਅੰਦਰੀ, ਜਾਂ ਇਹਨਾਂ ਨੂੰ ਕੁਝ ਐਡਜਸਟਮੈਂਟ ਕੋਈ ਕਰਦੇ ਨਹੀਂ ਇਹਦੀ, ਇਹ ਵੀ
ਇਹਦਾ ਮਤਲਬ ਸੁਖਬੀਰ ਬਾਦਲ ਤੇ harjinder singh dhami ਦੀ ਲੀਡਰਸ਼ਿਪ ਨੂੰ ਕੋਈ ਵੱਡਾ ਚੈਲੰਜ ਨਹੀਂ ਹੈਗਾ ਚੋਣ ਦੇ ਵਿੱਚ।
ਨਾ, ਚੈਲੰਜ ਹੈ ਨਹੀਂ ਜੀ, ਬਿਲਕੁਲ ਕੋਈ ਚੈਲੰਜ ਨਹੀਂ ਇਹਨਾਂ ਨੂੰ। ਇਹਨਾਂ ਤੋਂ ਤਾਂ ਇਹ ਤਾਂ ਹੁਣ ਪਿਛਲੀ ਵਾਰ ਜੰਗੀਰ ਕੌਰ ਖੜੀ ਹੋਈ ਸੀ, ਜੰਗੀਰ ਕੌਰ ਦੇ ਪਹਿਲਾਂ ਤਾਂ 40 ਤੋਂ 42 ਵੋਟਾਂ ਲੈ ਗਈ ਸੀ SGPC election 'ਚ, ਐਤਕੀ ਘਟ ਗਈਆਂ ਸੀ 30 35 ਥੱਲੇ 30 ਦੇ ਨੇੜੇ ਤੇੜੇ ਰਹਿ ਗਈਆਂ ਸੀ, ਪਿਛਲੇ ਸਾਲ ਘਟ ਗਈਆਂ ਸੀ।
ਹਾਂਜੀ।
ਤੋ ਇਸ ਕਰਕੇ ਇਹਨਾਂ ਕੋਲੇ ਸਟਰੈਂਥ ਦਿਨੋਂ ਦਿਨ ਘਟੀ ਜਾਂਦੀ ਹੈ ਤੇ ਇਹ ਕੁਛ ਨਹੀਂ ਕਰ ਸਕਦੇ ਤੇ ਕੋਈ ਬਹੁਤਾ ਐਕਸਪੋਜ਼ ਵੀ ਨਹੀਂ ਕਰ ਸਕਦੇ ਅਕਾਲੀ ਦਲ ਨੂੰ। ਇਹ ਹੈਰਾਨੀ ਵਾਲੀ ਗੱਲ ਇਹ ਹੈ।
ਇਹਨਾਂ ਨੇ ਜਿਹੜਾ ਮੈਂਬਰਸ਼ਿਪ ਦਾ ਇਸ਼ੂ ਬਣਾਇਆ ਸੀ ਅਕਾਲੀ ਦਲ ਦੀ ਭਰਤੀ ਦਾ, ਉਹ ਵੀ ਮੇਰੇ ਖਿਆਲ ਵਿੱਚ ਹੀ ਰੁਲ ਰਲ ਗਿਆ, ਕਿਤੇ ਬਣਿਆ ਨਹੀਂ ਉਹ।
ਹਾਂ, ਉਹ ਅਸਲ ਵਿੱਚ ਇਹਦਾ ਵਿਜ਼ਨ ਪੇਪਰ ਨਹੀਂ ਆ ਰਿਹਾ ਹਜੇ ਤੱਕ ਨਵੇਂ ਅਕਾਲੀ ਦਲ ਦਾ। ਜਿਹੜਾ ਪੋਲੀਟੀਕਲ ਵਿਜ਼ਨ ਪੇਪਰ ਹੈ, ਪੋਲਿਟਿਕਸ ਦਾ ਪੇਪਰ, ਉਹ ਨਹੀਂ ਆਉਂਦਾ, ਕਿਉਂਕਿ ਪਹਿਲਾਂ ਹੀ ਉਹਦੇ ਦੋ ਤਿੰਨ ਗਰੁੱਪ ਜਿਹੇ ਵੱਡੇ ਵੱਡੇ ਹੋ ਗਏ ਆ, ਜਿਹਦੇ ਚ ਉਹ ਭਾਈ ਅਮਰੀਕ ਸਿੰਘ ਦੀ ਲੜਕੀ ਹੈ, ਉਹਦਾ
ਬੀਬੀ ਸਤਵੰਤ ਕੌਰ।
ਬੀਬੀ ਸਤਵੰਤ ਕੌਰ, ਉਹਦਾ ਅੰਮ੍ਰਿਤਪਾਲ ਨਾਲ ਜੁੜਨ ਦਾ ਬਹੁਤਾ ਹੈ ਰੁਝਾਨ, ਉਸ ਪਾਸੇ ਦੀ ਪੋਲਿਟਿਕਸ ਵੱਲ ਬਹੁਤੇ ਕਰਦੇ ਆ। ਇਸ ਕਰਕੇ ਇਹ ਅਕਾਲੀ ਦਲ ਦਾ ਹਜੇ ਤੱਕ ਉਸ ਤਰੀਕੇ ਨਾਲ ਟੇਕ ਆਫ ਹੀ ਨਹੀਂ ਕੀਤਾ ਨਵਾਂ ਅਕਾਲੀ ਦਲ। ਇਸ ਕਰਕੇ ਉਹਨਾਂ ਦੀ ਸ਼ਮੂਲੀਅਤ ਜਾਂ ਉਹਨਾਂ ਵੱਲੋਂ ਕੰਟੈਸਟ ਕਰਨੀ ਚੋਣ ਨਵੰਬਰ 3 ਵਾਲੀ ਕੋਈ ਮਾਇਨਾ ਨਹੀਂ ਰੱਖਦੀ ਇੱਥੇ ਕੋਈ। ਬਾਕੀ ਅਕਾਲੀ ਦਲ ਨੇ ਸੁਖਬੀਰ ਬਾਦਲ ਨੇ ਲੈ ਜਾਣੀ ਹੈ। ਬੰਦਾ ਕਿਹੜਾ ਬਣਾਉਂਦਾ ਬੰਦਾ, ਤੇ ਇਹੀ ਸਾਨੂੰ ਇਹ ਲੱਗਦਾ harjinder singh dhami ਤੋਂ ਸਿਵਾਏ ਟੈਸਟਡ ਹੈ, ਹੋਰ ਕੋਈ ਹੋ ਹੀ ਨਹੀਂ ਸਕਦਾ। ਹਾਂਜੀ।
ਇਸ ਤੋਂ ਅੱਗੇ ਵਧਦੇ ਹਾਂ, ਮਸਲਾ ਹੈਗਾ ਜਿਹੜਾ ਸਸਪੈਂਡ ਕੀਤੇ ਹੋਏ DIG ਨੇ ਹਰਚਰਨ ਸਿੰਘ ਭੁੱਲਰ, ਜਿਹੜੇ ਇਸ ਵੇਲੇ ਜੇਲ੍ਹ ਦੇ ਵਿੱਚ ਨੇ, ਉਹਨਾਂ ਕੋਲ ਕਾਫੀ ਪੈਸਾ ਫੜਿਆ ਗਿਆ ਸੀਗਾ, ਕੋਈ ਫਲੈਟਾਂ ਦੀ ਬਾਹਰ ਕੈਨੇਡਾ ਦੇ ਵਿੱਚ, ਹੋਰ ਥਾਵਾਂ ਦੇ ਉੱਪਰ ਵੀ ਚਰਚਾ ਹੋਈ ਹੈ। ਹੁਣ ਉਹਨਾਂ ਦਾ ਜਿਹੜਾ ਮਿਡਲਮੈਨ ਸੀਗਾ, ਜਿਹੜਾ ਕਈ ਹੋਰ ਅਫਸਰਾਂ ਨਾਲ ਵੀ ਮਿਡਲਮੈਨ ਸੀ ਕ੍ਰਿਸਾਨੂ, ਮਤਲਬ ਉਹਨੂੰ ਲੈ ਕੇ CBI ਨੇ ਉਹਦਾ ਰਿਮਾਂਡ ਲਿਆ ਹੋਇਆ। ਰਿਮਾਂਡ ਦੇ ਵਿੱਚ ਕਈ ਗੱਲਾਂ ਸਾਹਮਣੇ ਆਉਣ ਦੀ ਸੰਭਾਵਨਾ ਹੈਗੀ ਹੈ। ਤੁਹਾਨੂੰ ਲੱਗਦਾ ਵੀ CBI ਕਿੰਨਾ ਕੁ ਇਹਦੇ ਨਾਲ ਖਿਲਾਰਾ ਪਏਗਾ? ਕੁਝ ਅਫਸਰ ਜ਼ਰੂਰ ਡਰੇ ਹੋਏ ਜਿਹੜੇ ਪੰਜਾਬ ਦੇ ਹੈਗੇ ਆ, ਉਹਨਾਂ ਨੂੰ ਲੱਗਦਾ ਵੀ ਉਹ ਵੀ ਉਹਦੇ ਰਾਹੀਂ ਸੌਦੇ ਕਰਦੇ ਸੀਗੇ, ਪੈਸੇ ਲੈਂਦੇ ਸੀਗੇ, ਤੇ ਉਹਦੇ ਕੋਲੋਂ ਵੀ ਕਾਫੀ ਰਕਮ ਜਿਹੜੀ ਆ 21 ਲੱਖ ਰੁਪਈਆ ਫੜਿਆ ਗਿਆ, ਮਤਲਬ ਕ੍ਰਿਸਾਨੂ ਭਾਰਤ ਸ਼ਾਰਦਾ ਹੈਗਾ। ਤੇ ਉਹਦੇ ਤੋਂ ਕੀ ਸਮਝਦੇ ਹੋ ਤੁਸੀਂ, ਜਿਹੜਾ ਭ੍ਰਿਸ਼ਟਾਚਾਰ, ਕੱਟੜ ਇਮਾਨਦਾਰ ਸਰਕਾਰ ਆ, ਉਹ ਇਵੇਂ ਤਾਂ ਹੁਣ ਨਹੀਂ ਰਹਿ ਗਿਆ, ਉਹ ਤਾਂ ਬਿਲਕੁਲ ਹੀ ਜਿਹੜਾ ਨਾ ਧੂੜ 'ਚ ਉੜ ਗਿਆ। ਤੇ ਤੁਸੀਂ ਇਹਦੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਵੇਖੋ, ਨਾ ਤਾਂ ਇੱਕ ਇਹ ਤਾਂ ਕੱਟੜ ਇਮਾਨਦਾਰ ਵਾਲੀ ਗੱਲ ਤਾਂ ਬਹੁਤ ਦੇਰ ਦੀ ਚਲੀ ਗਈ ਆ। ਆਮ ਆਦਮੀ ਪਾਰਟੀ ਹੁਣ 4 ਸਾਲ ਪੂਰੇ ਕਰਨ ਦੇ ਨੇੜੇ ਤੇੜੇ ਪਹੁੰਚ ਗਈ ਆ ਤੇ 27 ਚ ਬਿਗਨਿੰਗ ਚ ਇਲੈਕਸ਼ਨ ਹੋਣੀ ਆ, ਥੋੜ੍ਹਾ ਟਾਈਮ ਰਹਿ ਗਿਆ, 26 26 ਦਾ ਸਾਲ ਹੈਗਾ ਵਿਚਾਲੇ, ਤੇ ਆਹ ਸਾਲ ਵੀ ਐਂਡ 'ਚ ਪਹੁੰਚਣ ਵਾਲਾ। ਤੇ
2 ਮਹੀਨੇ ਇਸ ਸਾਲ ਦੇ ਰਹਿ ਗਏ।
ਹਾਂ, ਸਾਲ ਚ ਰਹਿ ਗਏ। ਇਸ ਕਰਕੇ ਮੋਟੇ ਲੈਵਲ ਤੇ ਇੱਕ ਮਹੀਨਾ ਹੈਗਾ ਇਹਨਾਂ ਕੋਲ, ਇੱਕ ਸਾਲ ਹੈਗਾ ਇਹਨਾਂ ਕੋਲ ਜਿਹੜਾ ਬਚਿਆ। ਤੇ ਕੋਈ ਕਰਪਟ ਸਰਕਾਰ ਜਾਂ ਕਿੰਨੀਆਂ ਐਫਰਟਸ ਕੀਤੀਆਂ ਜਿਹਦੇ ਵਿੱਚ ਫੇਲ ਵੀ ਹੋਏ ਆ, ਜਿਵੇਂ ਹੁਣ ਲੈਂਡ ਪੂਲਿੰਗ ਵਾਲੇ ਚ ਹੁਣੇ ਸ਼ਰੇਆਮ ਫੇਲ ਹੋਏ ਆ, ਫਿਰ ਹੁਣ ਪੰਚਾਇਤਾਂ ਦੇ ਪੈਸੇ, ਫਿਰ ਇਹ ਆਹ ਮੰਡੀ ਬੋਰਡ ਦੀ ਜ਼ਮੀਨ ਵੇਚਣ ਦੇ, ਫਿਰ ਇਹ ਯੂਨੀਵਰਸਿਟੀ ਦਾ ਫਾਰਮ ਵੇਚਣ ਦੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ।
ਬਹੁਤ ਸਾਰੀਆਂ ਜ਼ਮੀਨਾਂ ਸੇਲ ਤੇ ਲਾਤੀਆਂ ਇਹਨਾਂ ਨੇ।
ਸੇਲ ਤੇ ਲਾਤੀਆਂ ਇਹਨਾਂ ਨੇ। ਇਹ ਬੜਾ ਸਾਰਾ ਕੋਸ਼ਿਸ਼ ਇਹਨਾਂ ਦੀ ਇਹ ਹੈ ਤੇ ਕਰਪਸ਼ਨ ਇਹਨਾਂ ਦੀ ਸਿਖਰ ਦੀ ਹੈ। ਕੋਈ ਕਰਪਸ਼ਨ 'ਚ ਤਾਂ ਫਰਕ ਪਿਆ ਹੀ ਨਹੀਂ, ਸਾਰੇ ਕਿਸੇ ਵੀ ਲੈਵਲ ਤੇ ਕਰਪਸ਼ਨ ਦਾ ਫਰਕ ਨਹੀਂ ਪਿਆ, ਕਿਸੇ ਵੀ ਗਵਰਨੈਂਸ ਦੇ ਕਿਸੇ ਵੀ ਇਸ਼ੂ ਤੇ ਫਰਕ ਨਹੀਂ ਪਿਆ। ਇਸ ਕਰਕੇ ਆ DIG ਜਿਹੜੇ ਹੈ ਆ ਭੁੱਲਰ ਵਰਗੇ, ਤੇ ਇਹ ਤਾਂ ਉਹ ਕਰਪਟ ਹੈ ਤੇ ਸਾਰਾ ਸਿਸਟਮ ਉਵੇਂ ਦੇ ਉਵੇਂ ਕਰਪਟ ਹੈ। ਜੋ ਹੁਣ ਤੁਸੀਂ ਦੇਖੋ ਵੀ ਇਕੱਲੀ ਪੁਲਿਸ ਦੀ ਭਰਤੀ ਹੁੰਦੀ ਹੈ, ਪੁਲਿਸ ਦਾ ਬਜਟ ਵੱਧਦਾ ਹਰ ਸਾਲ। ਹੁਣ ਪੁਲਿਸ ਦੀ ਗਿਣਤੀ ਨਫਰੀ ਹੈ ਜਿਹੜੀ 1 ਲੱਖ ਤੋਂ ਵੱਧ ਗਈ ਆ। ਆਹ ਥੋੜੇ ਦਿਨਾਂ ਦਾ ਜਿਹੜੀ ਹੁਣ ਚੋਣ ਹੋਈ, 1 ਲੱਖ ਤੋਂ ਵੱਧ। ਹੋਰ ਕਿਹੜੇ ਪਾਸੇ ਬਾਕੀ ਸਾਰੇ ਥਾਂ ਤੇ ਜਿਹੜੀਆਂ ਨਫਰੀਆਂ ਘਟ ਰਹੀਆਂ, ਹਰੇਕ ਡਿਪਾਰਟਮੈਂਟ 'ਚ ਘਟ ਰਹੀਆਂ, ਕਈਆਂ ਡਿਪਾਰਟਮੈਂਟਾਂ 'ਚ ਤਾਂ ਹੈ ਨਹੀਂ। ਕਾਲਜਾਂ ਯੂਨੀਵਰਸਿਟੀਆਂ ਵਿੱਚ ਜਿਹੜੇ ਸਰਕਾਰੀ ਆ ਤੇ ਉੱਥੇ ਤਾਂ ਪੋਸਟਾਂ ਹੀ ਖਾਲੀ ਪਈਆਂ ਸਾਰੀਆਂ, ਪਰ ਪੱਕੇ ਪ੍ਰੋਫੈਸਰ ਹੀ ਹੈ ਨਹੀਂ ਤੇ ਲੈਕਚਰਰ ਹੀ ਹੈ ਨਹੀਂ ਉੱਥੇ ਤਾਂ। ਤੇ ਇਸ ਕਰਕੇ ਸਾਰਾ ਕੁਝ, ਯੂਨੀਵਰਸਿਟੀਆਂ ਖਾਲੀ ਪਈਆਂ, ਘਾਟੇ 'ਚ ਸਾਰਾ ਕੁਝ ਹੀ, ਇੱਕ ਸਾਰੇ ਇੰਸਟੀਟਿਊਸ਼ਨ ਆ ਜਿਹੜੇ ਉਹ ਡਗਮਗਾ ਰਹੇ ਆ, ਕੋਈ ਟੁੱਟ ਰਿਹਾ ਜਮਾਂ। ਕੱਲੀ ਪੁਲਿਸ ਹੈ ਜਿਹਦਾ ਇਹ ਸਾਰਾ ਕੁਝ ਹੋ ਰਿਹਾ। ਐਵੇਂ ਫਿਰ ਉਹਦੇ ਅਫਸਰ ਹੈ ਤੇ IAS ਹੈ ਸਾਰੀ, ਤੇ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਸਿਰ ਤੇ ਹੀ ਚੱਲ ਰਹੀ ਹੈ ਸਾਰੀ। ਬਾਕੀ ਆਊਟਸੋਰਸ ਕੀਤਾ ਵਾ ਸਾਰਾ, ਕਿਸੇ ਪ੍ਰਾਈਵੇਟ ਤੋਂ ਕਰਾ ਲਿਆ, ਉਹ ਤੋਂ ਕਰਾ ਲਿਆ ਕੰਮ। ਹਾਂ, ਜਾਂ ਜਿਵੇਂ ਜੇ ਨਵੀਆਂ ਭਰਤੀਆਂ ਕੀਤੀਆਂ, 3-3 ਸਾਲ ਲਈ ਨਵੇਂ ਰੈਗੂਲਰ ਟੈਸਟ ਲੈ ਕੇ, ਇੰਟਰਵਿਊਆਂ ਲੈ ਕੇ ਬੰਦੇ ਸਰਕਾਰੀ ਜੌਬ 'ਚ ਲਿਆਂਦੇ ਤੇ ਪਰ ਉਹਨਾਂ ਨੂੰ 3-3 ਸਾਲ ਇੱਕ ਕੰਟਰੈਕਟ ਬੇਸਿਸ ਤੇ ਹੀ ਰੱਖਣਾ, 3 ਸਾਲ ਤੱਕ ਤਨਖਾਹ ਹੀ ਨਹੀਂ ਦੇਣੀ ਉਹਨਾਂ ਦੇ ਗ੍ਰੇਡ ਵਾਲੀ, 3 ਸਾਲ ਦੇ ਪਿੱਛੋਂ ਫਿਰ ਤਨਖਾਹ ਦੇਣ ਲੱਗਣੇ। ਇਹੋ ਜਿਹੇ ਸਾਰੇ ਟੈਕਟਿਕਸ ਕਰੀ ਜਾਂਦੇ ਆ। ਹਜੇ ਤੱਕ ਖਜ਼ਾਨਾ ਖਾਲੀ ਹੋਇਆ ਪਿਆ। ਖਜ਼ਾਨੇ ਦੇ ਵਿੱਚ ਵਿਆਜ ਜਿਹੜਾ ਹੈ, ਜਿਹਨੂੰ ਅਸੀਂ ਕਹਿੰਦੇ ਹੁੰਦੇ ਆ ਡੈਟ ਸਰਵਿਸਿੰਗ, ਡੈਟ ਸਰਵਿਸਿੰਗ ਕਹਿੰਦੇ ਆ, ਵਿਆਜ ਉੱਤੇ ਜਿਹੜਾ ਉਹਦਾ ਜਿਹੜਾ ਕਰਜ਼ਾ ਲਿਆ ਹੁੰਦਾ ਉਹਦੇ ਤੇ ਵਿਆਜ ਦੀ ਅਮਾਉਂਟ ਕਿੰਨੀ ਬਣ ਜਾਂਦੀ ਹੈ, ਉਹ ਅਮਾਉਂਟ ਹੀ ਵੱਡੀ ਬਣ ਗਈ ਹੈ, ਜਿਹੜੀ ਕਾਫੀ ਵੱਡੀ ਬਣ ਗਈ। ਉਹਦੇ 'ਚ 30-40% ਉਸੇ ਮੋੜਨ ਤੇ ਲਾ ਦਿਓ, ਉਹਦੇ ਇੰਟਰਸਟ ਰੇਟ ਹੀ, ਇੰਟਰਸਟ ਹੀ ਮੋੜਨ ਤੇ ਲਾ ਦਿਓ, ਤੇ ਫਿਰ ਤੁਹਾਡੇ ਕੋਲ ਬਚਦਾ ਕੀ ਹੈ? ਐਸਟੈਬਲਿਸ਼ਮੈਂਟ ਦੇ ਖਰਚੇ ਸਾਰੇ। ਇਸ ਕਰਕੇ ਇਹ ਸਾਰੀ ਗੱਲ ਨੇ ਹੁਣ ਸਾਨੂੰ ਇਹ ਪਤਾ ਹੀ ਆ ਵੀ ਹੁਣ ਜੋ ਭੁੱਲਰ ਕੋਲੇ ਪ੍ਰਾਪਰਟੀ ਦਾ ਅੰਬਾਰ ਹੀ ਨਿਕਲਿਆ ਸਾਰੇ ਕਿਸੇ ਨਾਲ, 50 ਫਲੈਟ ਬਾਹਰਲੇ ਪਾਸੇ, ਬਾਹਰਲੇ ਦੇਸ਼ਾਂ ਦੇ ਵਿੱਚ, ਜਿਹਦੇ ਚ ਦੁਬਈ ਤੇ ਹੋਰ ਕੈਨੇਡਾ ਵਗੈਰਾ ਚ ਵੀ ਸਾਰੇ, ਤੇ ਹੋਰ ਕੰਟਰੀਆਂ ਚ ਵੀ ਸਾਰੇ। ਤੇ ਇਸ ਕਰਕੇ ਇੰਨਾ ਜ਼ਿਆਦਾ ਪ੍ਰਾਪਰਟੀ ਇਕੱਠੀ ਕਰਨੀ ਦਾ ਮਤਲਬ ਇਹ ਨਹੀਂ ਹੈ ਵੀ ਇਕੱਲਾ ਪੁਲਿਸ ਤੋਂ ਕੀਤਾ, ਹੋਰ ਵੀ ਸਾਰਾ ਸਰਕਾਰੀ ਬੰਦਿਆਂ ਦੇ ਰਾਹੀਂ ਕੀਤਾ। ਤੇ ਉਹ ਦਲਾਲ ਤੋਂ ਤਾਂ ਵਾਕਈ ਸਾਰੇ ਅਫਸਰ ਡਰਨ ਲੱਗ ਗਏ ਕਿ ਪਤਾ ਨਹੀਂ ਕਿਹਦਾ ਨਾਂ ਲਿਆ ਜਾਵੇ, ਕੀ ਹੋਵੇ। ਸਾਰੇ IAS ਤੇ IPS ਇਹ ਸਾਰੇ ਹਮਾਮ ਦੇ ਵਿੱਚ ਨੰਗੇ ਆ, ਇਹਨਾਂ ਕੋਈ ਕਰਪਸ਼ਨ ਤੋਂ ਇਹ ਫ੍ਰੀ ਹੈ ਨਹੀਂ ਕੋਈ। ਕਿਸੇ ਦਾ ਜ਼ਿਆਦਾ ਕਰਪਸ਼ਨ ਹੈ, ਕਿਸੇ ਦੀ ਕੁਆਂਟਿਟੀ ਘੱਟ ਹੈ। ਤੇ ਇਹੀ ਹੈ ਨਾਲ ਇਹ ਲੈਂਡ ਮਾਫੀਆ, ਪ੍ਰਾਪਰਟੀ ਡੀਲਰ ਵਾਲੇ ਤੇ ਪਲੱਸ ਇਹ ਬਿਊਰੋਕ੍ਰੇਸੀ ਤੇ ਪਲੱਸ ਪੋਲੀਟੀਸ਼ੀਅਨਸ, ਉਹਨਾਂ ਦੇ ਤਿੰਨ ਚਾਰ ਬੰਦਿਆਂ ਦੇ ਨੈਕਸਸ ਹੈ ਤੇ ਉਹ ਸਾਰਾ ਕੁਝ ਚਲਾਈ ਚਲੇ ਜਾਂਦੇ ਆ। ਰੌਲਾ ਇਹ ਹੈ ਵੀ ਇੱਕ ਥਾਂ ਤੋਂ ਤਾਂ ਪੈਸੇ ਭੁੱਲਰ ਦੇ ਜਿੰਨੇ ਇਕੱਠੇ ਹੋਏ ਇੱਥੋਂ ਨਹੀਂ ਹੋ ਸਕਦੇ ਵੀ ਲੋਕਾਂ ਨੂੰ ਕੁੱਟ ਕੇ ਹੀ ਹੋ ਜਾਣਗੇ। ਹੋਰ ਸਾਰੇ ਸੋਰਸ ਹੈਗੇ ਆ, ਹੋਰਾਂ ਥਾਵਾਂ ਤੋਂ ਵੀ ਪੈਸੇ ਲਈ ਜਾਂਦੇ ਹੋਣੇ ਸਾਰੇ ਇਕੱਠੇ ਕੀਤੇ। ਇਹ ਜਿਹੜਾ ਸਾਰਾ ਸਿਸਟਮ ਹੈ ਇਹ ਬਿਲਕੁਲ ਕਲੀਅਰ ਹੈ। ਤੇ ਇਸੇ ਕਰਕੇ ਹੁਣ ਇਲੈਕਸ਼ਨ ਦੇ ਵਿੱਚ ਵੀ ਉਹ ਮਸਲਾ ਥੋੜਾ ਉਠਾਇਆ ਜਾ ਰਿਹਾ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ।
ਉੱਥੇ ਵੀ ਨਹੀਂ ਇਹ ਬਣਦਾ। ਹਾਂਜੀ।
ਇਹਦੇ ਵਿੱਚ ਇਹ ਹੈਗਾ ਵੀ ਅਸੀਂ ਦੇਖਿਆ ਵੀ CBI ਕੋਲ ਬਹੁਤ ਵੱਡੇ ਵੱਡੇ ਕੇਸ ਵੀ ਆਏ, ਉਹ ਅਲਟੀਮੇਟਲੀ ਜਦੋਂ ਉਹ ਆਗੂ BJP 'ਚ ਸ਼ਾਮਲ ਹੋ ਗਏ ਤਾਂ ਉਹ ਕੇਸ ਉੱਥੇ ਹੀ ਬੰਦ ਹੋ ਗਏ। ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ। ਇਸ ਮਾਮਲੇ 'ਚ ਕੀ ਹੋਣ ਦੀ ਪੋਸੀਬਿਲਿਟੀ ਹੈ ਵੀ CBI ਨੂੰ ਕੇਂਦਰ ਸਰਕਾਰ ਕਿੰਨਾ ਕੁ ਫ੍ਰੀ ਹੈਂਡ ਦੇਗੀ, ਕਦੋਂ ਤੱਕ ਦੇਗੀ, ਕਿਸ ਕਿਸਮ ਦਾ ਤੁਹਾਨੂੰ ਲੱਗਦਾ ਵੀ ਇਹ ਕਿਸ ਤਰ੍ਹਾਂ ਦੀ ਗੱਲ ਅੱਗੇ ਚੱਲੇਗੀ?
ਵੇਖੋ, ਜਿਹੜੀ ਬਾਹਰ ਦੀ ਪ੍ਰਾਪਰਟੀ ਹੈ ਉਹ ਤਾਂ ਮੋਸਟਲੀ ਬੰਦੇ ਲਿਆਉਂਦੇ ਨੇ ਨਾ ਆਉਂਦੀ ਹੈ ਸਾਰੀ, ਬਚ ਹੀ ਜਾਂਦੇ ਆ।
ਹਾਂਜੀ।
ਕਿਉਂਕਿ ਜਿਹੜੀ ਗੌਰਮੈਂਟ ਹੁੰਦੀ ਹੈ, ਸੈਂਟਰ ਦੀ ਗੌਰਮੈਂਟ, ਉਹ ਰੈਗੂਲੇਟਰੀ ਲੈਟਰ ਕਹਿੰਦੇ ਆ ਉਹਨਾਂ ਨੂੰ, ਵੀ ਜਿੰਨਾ ਚਿਰ ਪਰਮਿਸ਼ਨ ਉਹਨਾਂ ਦੀ ਨਹੀਂ ਮਿਲਦੀ ਕਿ ਨਾ ਬਾਹਰ ਤੁਸੀਂ ਕੇਸ ਨਹੀਂ ਪਰਸੂ ਕਰ ਸਕਦੇ। ਉਹ ਫਿਰ ਡਿਪਲੋਮੈਟਿਕ ਚੈਨਲ ਤੇ ਡਿਪਲੋਮੇਸੀ ਤੇ ਦੇਸ਼ ਦੇ ਸਿਸਟਮ ਦਾ, ਫਾਰਨ ਆਫਿਸ ਤੇ ਹੋਰ ਕਈ ਚੀਜ਼ਾਂ ਇਨਵੋਲਵ ਹੋ ਜਾਂਦੀਆਂ।